ਇਹਨਾਂ ਆਰਟਿਸਟਾਂ ਲਈ ਥੋੜਾ ਇਮੋਸ਼ਨਲ ਫੀਲ ਹੋ ਰਿਹਾ ਹੈ ਕਿਉਂਕਿ ਇਹਨਾਂ ਨੇ ਰਿਸਕ ਲਿੱਤਾ ਹੈ। ਬਹੁਤ ਆਸਾਨੀ ਨਾਲ ਪ੍ਰੋਡਿਊਸਰਸ ਵੀ ਇਹ ਕਹਿ ਦਿੰਦੇ ਆ ਕਿ ਨਹੀਂ, ਅਸੀਂ ਨਹੀਂ ਇਹ ਕਨਸੈਪਟ ਕਰਨਾ, ਇਹ ਰਿਸਕੀ ਆ। ਜੇ ਇਹਨੂੰ ਅਸੀਂ Support ਨਹੀਂ ਕਰਾਂਗੇ ਤਾਂ ਫਿਰ ਐਜ਼ ਐਨ ਆਡੀਅੰਸ ਅਸੀਂ Fail ਹੋ ਜਾਵਾਂਗੇ।
ਪ੍ਰੋਡਿਊਸਰ ਦੀ ਅੱਖ ਨੂੰ ਸਮਝ ਲੈਂਦੇ ਵੀ ਬਿਜ਼ਨਸ ਦੇ ਮਾਈਂਡ ਹੈ।
ਬਿਲਕੁਲ ਸਮਝ ਲੈਂਦੀ ਹਾਂ ਤੇ ਹੋਪ ਵੀ ਕਰਦੀ ਹਾਂ ਕਿ ਇੱਕ ਦਿਨ ਮੈਂ ਵੀ ਪ੍ਰੋਡਿਊਸਰ ਬਣ ਜਾਵਾਂ। ਸਭ ਤੋਂ ਵੱਡਾ ਐਗਜ਼ਾਮਪਲ ਤਾਂ ਇੱਥੇ ਹਰਦੀਪ ਸਰ ਹੈਗੇ ਆ ਕਿ ਉਹਨਾਂ ਨੇ ਆਪ ਦਾ ਰਾਹ ਖੁਦ ਬਣਾਇਆ, ਇਹੋ ਜਿਹੀ ਫਿਲਮ ਬਣਾਈ ਤੇ ਉਹੀ ਅਸੀਂ।
ਕਿੱਦਾਂ ਲੱਗੀ ਮੂਵੀ? ਤੁਸੀਂ ਵੀ ਚਲੋ ਤੁਹਾਡੀਆਂ ਫਿਲਮਾਂ ਦੀ ਅਸੀਂ ਗੱਲ ਕਰੀਏ ਤਾਂ ਤੁਹਾਨੂੰ ਬਹੁਤ ਲੋਕ ਪਸੰਦ ਕਰਦੇ, ਤੁਸੀਂ ਸੋਹਣੇ ਬਹੁਤ ਲੱਗ ਰਹੇ ਅੱਜ।
Thank you, thank you so much.
ਅਸੀਂ ਤੁਹਾਨੂੰ ਦੇਖਿਆ ਨਾ, ਅਸੀਂ ਕਿਹਾ ਵੀ ਇੰਨੇ ਸੋਹਣੇ ਲੋਕ ਵੀ ਹੁੰਦੇ ਦੁਨੀਆ ਤੇ।
ਇਹ ਤਾਂ ਤੁਹਾਡਾ ਬੜੱਪਨ ਆ, but thank you so much. ਜਦੋਂ ਤੱਕ ਤੁਹਾਡੀਆਂ ਦੁਆਵਾਂ ਮੇਰੇ ਨਾਲ ਆ ਤੇ ਅਸੀਂ ਕਰੀ ਜਾਵਾਂਗੇ ਕੰਮ।
ਤੇ ਅੱਜ ਫਿਲਮ ਦੇਖ ਕੇ ਆਏ ਤਾਂ ਇੱਕ ਆਰਟਿਸਟ ਲਈ, ਕਿਸੇ ਆਰਟਿਸਟ ਦੇ ਪ੍ਰਤੀ ਜਦੋਂ ਅਸੀਂ ਫਿਲਮ ਦੇਖਦੇ ਹਾਂ ਤਾਂ ਇੱਕ ਪਤਾ ਚੱਲਦਾ ਹੈ ਕਿ ਆਪ ਵੀ ਕੀ ਗਲਤੀਆਂ ਬੰਦਾ ਕਰਦਾ, ਦੂਜਾ ਕੀ ਗਲਤੀਆਂ ਕਰਦਾ, ਉਹ ਚੀਜ਼ਾਂ ਨੂੰ ਪਤਾ ਚੱਲਦਾ। ਤਾਂ ਅੱਜ ਕਿਵੇਂ ਲੱਗਿਆ ਫਿਲਮ ਦੇਖ ਕੇ?
ਮੈਨੂੰ ਤਾਂ ਗਲਤੀ ਤਾਂ ਲੱਗੀ ਨਹੀਂ, ਸਗੋਂ ਮੈਨੂੰ ਇਹਨਾਂ ਆਰਟਿਸਟਾਂ ਲਈ ਥੋੜਾ ਇਮੋਸ਼ਨਲ ਫੀਲ ਹੋ ਰਿਹਾ ਹੈ ਕਿਉਂਕਿ ਇਹਨਾਂ ਨੇ ਰਿਸਕ ਲਿੱਤਾ ਹੈ। ਬਹੁਤ ਆਸਾਨੀ ਨਾਲ ਪ੍ਰੋਡਿਊਸਰਸ ਵੀ ਇਹ ਕਹਿ ਦਿੰਦੇ ਆ ਕਿ ਨਹੀਂ, ਅਸੀਂ ਨਹੀਂ ਇਹ ਕਨਸੈਪਟ ਕਰਨਾ, ਇਹ ਰਿਸਕੀ ਆ, ਲੋਕੀ ਦੇਖਣ ਨਹੀਂ ਆਉਣਗੇ, ਸਾਡਾ ਰੈਵਨਿਊ ਨਹੀਂ ਜਨਰੇਟ ਹੋਊਗਾ। ਪਰ ਇਹਨਾਂ ਨੇ ਉਹ ਚੀਜ਼ ਨਹੀਂ ਸੋਚੀ। ਇਹਨਾਂ ਨੇ ਕਿਹਾ ਅਸੀਂ ਕਰਕੇ ਦਿਖਾਵਾਂਗੇ, because film making ਲਈ ਸਾਡਾ ਜਿਹੜਾ ਲਵ ਹੈ ਨਾ, ਉਹ ਇਹੋ ਜਿਹੀ ਮੂਵੀਆਂ ਨਾਲ ਹੀ ਬਣਦਾ ਹੈ ਤੇ ਉਹ ਅਸੀਂ ਜਦੋਂ ਪ੍ਰੈਜ਼ੈਂਟ ਕਰਦੇ ਹਾਂ ਨਾ, ਬਿਨਾਂ ਇਹ ਸੋਚੇ ਕਿ ਰੈਵਨਿਊ ਕੀ ਆਊਗਾ, this is a gift to the audience. ਤਾਂ ਉਹ ਮੈਨੂੰ ਬਹੁਤ ਇਹਨਾਂ ਲਈ ਫੀਲ ਹੋਇਆ ਕਿ ਤੁਸੀਂ ਜਿਗਰਾ ਦਿਖਾਇਆ ਹੈ, ਤੁਸੀਂ ਰਿਸਕ ਲਿੱਤਾ ਹੈ, ਐਂਡ ਜੇ ਇਹਨੂੰ ਅਸੀਂ Support ਨਹੀਂ ਕਰਾਂਗੇ ਤਾਂ ਫਿਰ ਐਜ਼ ਐਨ ਆਡੀਅੰਸ ਅਸੀਂ Fail ਹੋ ਜਾਵਾਂਗੇ।
ਕਿਉਂਕਿ ਹਰਦੀਪ ਬਾਈ ਨੇ ਵੀ ਸਾਰਾ ਦੱਸਿਆ ਕਿ ਜਦੋਂ ਇਹ ਫਿਲਮ ਬਣਾਈ ਹੈ ਤਾਂ ਮੈਂ ਆਪਣੀ ਜ਼ਿੰਦਗੀ ਦਾ ਜਿਹੜਾ ਜੋੜਿਆ ਸੀ ਜਾਂ ਜਿਹੜਾ ਪਹਿਲਾਂ ਦਾ ਹੈਗਾ, ਮੈਂ ਉਹ ਇਸ ਫਿਲਮ ਦੇ ਲਾਇਆ, ਕਿਉਂਕਿ ਪ੍ਰੋਡਿਊਸਰ ਵੀ ਹੈਗੇ ਨੇ ਫਿਲਮ ਦੇ।
ਬਿਲਕੁਲ, ਮੈਂ ਉਹੀ ਉਹਨਾਂ ਨੂੰ ਕਹਿ ਕੇ ਹਟੀ ਹਾਂ ਕਿ ਸਿਰਫ ਹੁਣ ਆਡੀਅੰਸ ਦੇ ਉੱਤੇ ਹੀ ਹੈਗੀ ਆ। ਆਡੀਅੰਸ ਹੀ ਬੜੀ ਈਜ਼ੀਲੀ ਇਹ ਵੀ ਕਹਿ ਦਿੰਦੀ ਹੈ ਕਿ you know comedy ਫਿਲਮਾਂ ਹੀ ਬਣਾਉਂਦੇ ਆ, ਅਸੀਂ ਕੁਝ ਨਵਾਂ ਨਹੀਂ ਲੈ ਕੇ ਆਉਂਦੇ। ਪਰ ਤੁਸੀਂ ਵੀ ਫਿਰ ਥੀਏਟਰ ਆਓ ਇਹ ਚੀਜ਼ ਦੇਖਣ। ਫੋਰਟੀਨਥ ਮਾਰਚ ਤੁਸੀਂ ਇਸ ਨੂੰ ਰਿਕਾਰਡਸ ਬ੍ਰੇਕ ਕਰਕੇ ਦਿਖਾਓ, ਤਾਂ ਹੀ ਸਾਡਾ ਵੀ ਜਿਹੜਾ ਕਹਿੰਦੇ ਨਾ ਫੇਥ ਹੈ ਆਡੀਅੰਸ ਦੇ ਉੱਤੇ, ਉਹ ਆ ਜਾਊਗਾ ਵਾਪਸ। ਤੇ ਜੋ ਉਹਨੇ ਨੇ ਮਿਹਨਤ ਕਰਕੇ ਉਹਨਾਂ ਸਾਰਿਆਂ ਨੇ ਇਹ ਫਿਲਮ ਬਣਾਈ ਹੈ, ਤੇ ਤੁਹਾਡੇ ਲਈ ਤਾਂ ਇਹ ਸੀਰੀਅਸਲੀ ਬਲੇਸਿੰਗ ਹੈ, ਫਿਲਮ ਦੇਖਣੀ ਚਾਹੀਦੀ ਹੈ ਸਾਰਿਆਂ ਨੂੰ।
ਤੇ ਅੱਖਾਂ ਤੁਹਾਡੀ ਨੈਚੁਰਲ ਨੇ ਕਿ ਲੈਂਸ ਪਾਏ ਹੋਏ ਨੇ?
ਇਹ ਫਿਰ ਤੁਸੀਂ ਮੇਰੀ ਜਦੋਂ ਨੈਕਸਟ ਫਿਲਮ ਆਏਗੀ ਆ ਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ। ਠੀਕ ਹੈ।
ਤੇ ਤੁਸੀਂ ਇੰਡੀਆ ਮਤਲਬ ਇੱਥੇ ਹੀ ਰਹਿੰਦੇ ਜਾਂ ਬਾਹਰ ਵੈਸੇ?
ਮੈਂ ਇੱਥੇ ਹੀ ਰਹਿੰਦੀ ਹਾਂ, ਮੈਂ ਤਾਂ ਲੁਧਿਆਣੇ ਦੀ ਹਾਂ।
ਲੁਧਿਆਣੇ।
ਹਾਂਜੀ।
ਵੈਸੇ ਲੱਗਿਆ ਵੀ ਜਿਵੇਂ ਡਰੈਸ ਸੈਂਸ ਹੈਗੀ, ਸ਼ਾਇਦ ਤੁਸੀਂ ਬਾਹਰ ਜ਼ਿਆਦਾ ਰਹਿੰਦੇ ਹੋ ਤੇ ਇੱਥੇ ਇੰਡੀਆ ਘੱਟ।
ਨਹੀਂ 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 ਨਹੀਂ, ਮੈਂ ਇੱਧਰ ਹੀ ਰਹਿੰਦੀ ਹਾਂ ਤੇ ਆਪਾਂ ਬਾਹਰ ਦਾ ਕੁਝ ਜਿਹੜਾ ਰੰਗ ਹੈ ਉਹ ਇੱਥੇ ਲੈ ਕੇ ਆਉਂਦੇ ਹਾਂ, ਇੱਧਰ ਦਾ ਰੰਗ ਕਿਤੇ ਬਾਹਰ ਲੈ ਕੇ ਜਾਂਦੇ ਹਾਂ। ਅਸੀਂ ਸਾਰੇ ਪਾਸਿਓਂ ਆ ਕੇ ਇੰਡੀਅਨ ਹੀ ਹਾਂ।
ਤੇ ਕੀ ਕਹਿਣਾ ਚਾਹੁੰਦੇ ਕੁੜੀਆਂ ਨੂੰ ਜਿਹੜੇ ਅੱਜ ਕੱਲ ਕੁੜੀਆਂ ਇਸ ਲਾਈਨ 'ਚ ਆਉਣਾ ਚਾਹੁੰਦੀਆਂ ਨੇ, ਕੁਝ ਸ਼ਾਰਟਕਟ ਰਸਤੇ ਜਾਂ ਟੈਲੈਂਟ ਜਿਹੜਾ ਹੈਗਾ ਉਹ?
ਸ਼ਾਰਟਕਟ ਨਹੀਂ ਹੈ। ਇਹ ਮੈਨੂੰ ਬਹੁਤ ਪਹਿਲਾਂ ਹੀ ਕਲੀਅਰ ਹੋ ਗਿਆ ਸੀ ਕਿ ਐਕਟਿੰਗ ਕਰਨ ਦਾ ਜਾਂ ਐਕਟਰ ਬਣਨ ਦਾ ਕੋਈ ਫਾਰਮੂਲਾ ਨਹੀਂ ਹੈ। ਤੁਸੀਂ ਮਿਹਨਤ ਹੀ ਕਰਨੀ ਹੈ ਤੇ ਟੈਲੈਂਟ ਹੋਣਾ ਬਹੁਤ ਜ਼ਰੂਰੀ ਹੈ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਐਕਟਰ ਬਣਨਾ ਕਿਉਂ ਚਾਹੁੰਦੇ ਹੋ? ਜੇ ਫੇਮ ਲਈ ਆ ਰਹੇ ਹੋ ਤਾਂ ਮੈਂ ਕਹੂੰਗੀ ਕਿ ਫਿਰ ਮਾਡਲਿੰਗ ਕਰ ਲਓ, ਇਹ ਕਰ ਲਓ, ਬਟ ਐਕਟਿੰਗ ਨੂੰ ਆਪ ਦੇ ਲਵ ਫॉर ਫਿਲਮ ਮੇਕਿੰਗ ਲਈ ਹੀ ਆਓ।
ਤੁਸੀਂ ਅਹ, ਸ਼ੁਰੂ ਤੋਂ ਐਕਟਰ ਹੀ ਬਣਨਾ ਚਾਹੁੰਦੇ ਸੀ ਜਾਂ ਕੁਝ ਹੋਰ ਸ਼ੌਂਕ ਹੈ?
ਮੈਂ ਸ਼ੁਰੂ ਤੋਂ ਐਕਟਰੈਸ ਹੀ ਬਣਨਾ ਚਾਹੁੰਦੀ ਸੀ ਤੇ ਡੈਡ ਨੇ ਸਪੋਰਟ ਕੀਤਾ, ਫੈਮਿਲੀ ਨੇ ਸਪੋਰਟ ਕੀਤਾ।
ਸਟੱਡੀ ਵੀ ਮਤਲਬ ਥੀਏਟਰ ਲਾਈਨ ਦੀ ਕੀਤੀ ਜਾਂ ਕੁਝ?
ਨਹੀਂ, ਮੈਂ ਥੀਏਟਰ ਲਾਈਨ ਦੀ ਸਟੱਡੀ ਨਹੀਂ ਕੀਤੀ ਤੇ ਮੈਂ ਆਪਦੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਕਿਉਂਕਿ ਮੇਰੇ ਪੇਰੈਂਟਸ ਹੀ ਚਾਹੁੰਦੇ ਸੀ ਕਿ you know ਉਹ ਵੱਡੀ ਹੋਊਗੀ ਤਾਂ ਆਪ ਡਿਸਾਈਡ ਕਰੂਗੀ ਕਿ ਉਹਨੇ ਕੀ ਕਰਨਾ।
ਗ੍ਰੈਜੂਏਸ਼ਨ ਕਾਹਦੇ 'ਚ ਕੀਤੀ, ਕਿਹੜੇ?
ਮੈਂ ਬੈਚਲਰਸ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ ਕੀਤੀ ਹੋਈ ਹੈ ਤੇ ਇਹ ਵੀ ਬਿਜ਼ਨਸ ਹੀ ਹੈ ਇੱਕ ਤਰ੍ਹਾਂ ਦਾ, ਸਿਨੇਮਾ ਵੀ ਸਮਝਣਾ ਇੱਕ ਤਰ੍ਹਾਂ ਦਾ ਬਿਜ਼ਨਸ ਵੀ ਹੈ ਤੇ ਨਾਲ ਦੇ ਨਾਲ।
ਮਤਲਬ ਤੁਸੀਂ ਪ੍ਰੋਡਿਊਸਰ ਦੀ ਅੱਖ ਨੂੰ ਸਮਝ ਲੈਂਦੇ ਵੀ ਬਿਜ਼ਨਸ ਦੇ ਮਾਈਂਡ ਹੈ।
ਬਿਲਕੁਲ ਸਮਝ ਲੈਂਦੀ ਹਾਂ ਤੇ ਹੋਪ ਵੀ ਕਰਦੀ ਹਾਂ ਕਿ ਇੱਕ ਦਿਨ ਮੈਂ ਵੀ ਪ੍ਰੋਡਿਊਸਰ ਬਣ ਜਾਵਾਂ।
ਅੱਛਾ, ਪ੍ਰੋਡਿਊਸਰ ਬਣਨ ਦਾ ਸ਼ੌਂਕ ਹੈਗਾ।
ਕੁਝ ਕਨਸੈਪਟਸ ਇਹੋ ਜਿਹੇ ਹੁੰਦੇ ਜਿਹਦੀ ਨਾ ਤੁਹਾਨੂੰ ਤੁਸੀਂ ਵੇਟ ਨਹੀਂ ਕਰ ਸਕਦੇ ਕਿ ਉਹ ਤੁਹਾਡੇ ਕੋਲ ਚੱਲ ਕੇ ਆਉਣਗੇ, ਤੁਸੀਂ ਆਪ ਹੀ ਉਹਨਾਂ ਨੂੰ ਪ੍ਰੋਡਿਊਸ ਕਰ ਸਕਦੇ ਹੋ।
ਮਤਲਬ ਜਿਹੜੀ ਤੁਹਾਡੇ ਦਿਲ ਦੀ ਚੀਜ਼ ਹੁੰਦੀ ਉਹਨੂੰ ਕੱਢਣ ਵਾਸਤੇ ਤੁਸੀਂ ਆਪ ਉਹ ਚੀਜ਼ ਨੂੰ, ਕਿਉਂਕਿ ਤੁਹਾਡੀ ਸਟੋਰੀ ਨੂੰ ਕਈ ਵਾਰੀ ਕੋਈ ਹੁੰਦਾ ਕੋਈ ਉਹ ਸੁਣਦਾ ਨਹੀਂ ਜਾਂ ਉਹਨੂੰ ਕਹਿ ਦਿੰਦਾ ਨਹੀਂ ਨਹੀਂ ਇਹ ਨਹੀਂ।
ਜੀ ਬਿਲਕੁਲ, ਕਈ ਹੁੰਦਾ ਤੇ ਗੱਲ ਇਹ ਵੀ ਨਹੀਂ ਹੈ, ਇੰਨੇ ਐਕਟਰਸ ਹੈ ਦੁਨੀਆ 'ਚ ਤੇ ਮੂਵੀਆਂ ਕਿੰਨੀ ਕੁ ਬਣ ਰਹੀ ਹੈ, ਸਾਰਿਆਂ ਨੂੰ ਤਾਂ ਮੌਕਾ ਨਹੀਂ ਮਿਲ ਸਕਦਾ, ਤਾਂ ਬੈਟਰ ਹੈ ਆਪਦਾ ਰਾਹ ਖੁਦ ਬਣਾਓ। ਤੇ ਸਭ ਤੋਂ ਵੱਡਾ ਐਗਜ਼ਾਮਪਲ ਤਾਂ ਇੱਥੇ ਹਰਦੀਪ ਸਰ ਹੈਗੇ ਆ ਕਿ ਉਹਨਾਂ ਨੇ ਆਪ ਦਾ ਰਾਹ ਖੁਦ ਬਣਾਇਆ, ਇਹੋ ਜਿਹੀ ਫਿਲਮ ਬਣਾਈ ਤੇ ਉਹੀ ਅਸੀਂ ਫੋਲੋ।
ਨਵੇਂ ਆਰਟਿਸਟ ਨੂੰ ਮੌਕਾ ਦੇਣਾ ਚਾਹੁੰਦੇ ਹੋ ਜਿਹੜੇ ਜਿਨ੍ਹਾਂ ਨੂੰ ਸ਼ਾਇਦ ਕਿ ਪਰਦੇ ਤੇ ਬਹੁਤ ਟੈਲੈਂਟ ਛਿਪਿਆ ਹੋਇਆ?
ਮੈਂ ਆਪ ਹਲੇ ਨਵੀਂ ਆ ਤੇ ਮੈਂ ਤਾਂ ਇਹਦੇ ਤੇ ਕੀ ਕਵਾਂਗੀ।
ਨਹੀਂ, ਪ੍ਰੋਡਿਊਸਰ ਬਣੋਗੇ ਜਦੋਂ?
ਡੈਫੀਨਿਟਲੀ ਡੈਫੀਨਿਟਲੀ ਤੇ ਪ੍ਰੋਡਿਊਸਰਾਂ ਨੂੰ ਇਹ ਕਰਨਾ ਚਾਹੀਦਾ ਕਿਉਂਕਿ ਐਕਟਰਸ ਬਹੁਤ ਘੱਟ ਹੈ ਸਾਡੀ ਪੰਜਾਬੀ ਇੰਡਸਟਰੀ 'ਚ, ਉਹੀ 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 ਚੱਲਦੇ ਆ ਰਹੇ, ਜਿਹੜੀ ਕਿ ਵਧੀਆ ਗੱਲ ਹੈ, ਪਰ ਸਾਨੂੰ ਥੋੜੀ ਜਿਹੀ ਫਰੈਸ਼ਨੈਸ ਦੀ ਲੋੜ ਹੈ।
ਹੁਣ ਕਿਹੜੀ ਫਿਲਮ ਹੈ ਤੁਹਾਨੂੰ ਦੇਖਾਂਗੇ ਅੱਗੇ ਅਸੀਂ?
ਅਸੀਂ ਹੁਣ ਬਾਲੀਵੁੱਡ 'ਚ ਤੁਸੀਂ ਸਾਨੂੰ ਦੇਖੋਗੇ ਕਿਉਂਕਿ ਸਾਡੀ ਵੈਬ ਸ਼ੋਅ ਆ ਰਿਹਾ ਕੈਨੇਡਾ, ਉਹਦਾ ਟ੍ਰੇਲਰ ਆ ਚੁੱਕਿਆ ਹੈ ਐਂਡ ਟਵੰਟੀ ਫਸਟ ਮਾਰਚ ਨੂੰ ਉਹ ਰਿਲੀਜ਼ ਹੋ ਰਹੀ ਹੈ ਤੇ ਆਪਾਂ ਫਿਰ ਮਿਲਾਂਗੇ। ਐਂਡ ਪਲੀਜ਼ ਉਹਨੂੰ ਵੀ ਤੁਸੀਂ ਦੇਖਿਓ, ਉਹਦੇ 'ਚ ਵੀ ਅਸੀਂ ਇੱਕ ਸੈਂਸਿਟਿਵ ਟੌਪਿਕ ਨੂੰ ਟੱਚ ਕੀਤਾ ਹੈ ਤੇ ਬਹੁਤ ਹੀ ਰਿਸਕੀ ਸੀਗਾ ਉਹ ਸ਼ੋਅ ਸਾਡੇ ਲਈ ਕਰਨਾ, ਬਟ ਅਸੀਂ ਹੁਣ ਆਪ ਦੇ ਲਵ ਫॉर ਸਿਨੇਮਾ ਤੇ ਆ ਚੁੱਕੇ ਹਾਂ।